ਬੜੇ ਤਖਤਾਂ ਵਾਲੇ, ਬੜੇ ਤਾਜਾਂ ਵਾਲੇ, ਬੜੇ ਤਖਤਾਂ ਵਾਲੇ, ਬੜੇ ਤਾਜਾਂ ਵਾਲੇ, ਤੇਰੇ ਤਾਜ ਵਰਗਾ ਕਿਧਰੇ ਤਾਜ ਕੋਈ ਨਾ। ਬਾਜ ਰੱਖਦੇ ਦੁਨੀਆ ਦੇ ਕੁੱਲ ਰਾਜੇ, ਤੇਰੇ ਬਾਜ ਵਰਗਾ ਕਿਧਰੇ ਬਾਜ ਕੋਈ ਨਾ, ਤੇਰੇ ਬਾਜ ਵਰਗਾ ਕਿਧਰੇ ਬਾਜ ਕੋਈ ਨਾ। ਸਤਿ ਸ੍ਰੀ ਅਕਾਲ। ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਜਿਹਦੀ ਰਗ ਵਿੱਚ ਫਤਿਹ ਉਹਦੀ ਜੱਗ ਵਿੱਚ ਫਤਿਹ, ਜਿਹਦੀ ਰੰਗ ਵਿੱਚ ਫਤਿਹ ਉਹਦੀ ਜੰਗ ਵਿੱਚ ਫਤਿਹ, ਜਿਹਦੀ ਰੂਹ ਵਿੱਚ ਫਤਿਹ ਉਹਦੀ ਮੂੰਹ ਵਿੱਚ ਫਤਿਹ, ਜਿਹਦੀ ਬੁੱਲਾਂ ਵਿੱਚ ਫਤਿਹ ਉਹਦੀ ਸੱਤ ਕੁੱਲਾਂ ਵਿੱਚ ਫਤਿਹ। ਜਿਹੜਾ ਫਤਿਹ ਬੁਲਾਉਂਦਾ ਢਿੱਲੀ ਉਹਨੂੰ ਨਾ ਕਦੇ ਫਤਿਹ ਮਿਲਦੀ, ਜਿਹੜਾ ਫਤਿਹ ਬੁਲਾਉਂਦਾ ਗੱਜ ਕੇ ਫਤਿਹ ਮਿਲਦੀ ਉਹਨੂੰ ਭੱਜ ਕੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ, ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਸਿਰ ਤੇ ਕਲਗੀ ਸੋਹੇ, ਹੱਥ ਵਿੱਚ ਤੇਗ ਮਾਰੇ ਲਿਸ਼ਕਾਰੇ, ਸਿਰ ਤੇ ਕਲਗੀ ਸੋਹੇ, ਹੱਥ ਵਿੱਚ ਤੇਗ ਮਾਰੇ ਲਿਸ਼ਕਾਰੇ। ਤੇਰੇ ਜਿਹਾ ਨਾ ਦਾਨੀ ਜਗ ਤੇ ਜੋ ਪੁੱਤਰਾਂ ਨੂੰ ਵਾਰੇ, ਤੇਰੇ ਜਿਹਾ ਨਾ ਦਾਨੀ ਜਗ ਤੇ ਜੋ ਪੁੱਤਰਾਂ ਨੂੰ ਵਾਰੇ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ, ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਵਿੱਚ ਅਨੰਦਪੁਰ ਮੇਰੇ ਪ੍ਰੀਤਮ ਕੀਤੇ ਚੋਜ ਨਿਆਰੇ, ਧਾਰ ਖੰਡੇ ਦੀ ਵਿੱਚੋਂ ਪ੍ਰਗਟ ਕੀਤੇ ਪੰਜ ਪਿਆਰੇ। ਵਿੱਚ ਅਨੰਦਪੁਰ ਮੇਰੇ ਪ੍ਰੀਤਮ ਕੀਤੇ ਚੋਜ ਨਿਆਰੇ, ਧਾਰ ਖੰਡੇ ਦੀ ਵਿੱਚੋਂ ਪ੍ਰਗਟ ਕੀਤੇ ਪੰਜ ਪਿਆਰੇ। ਅੰਮ੍ਰਿਤ ਦੀ ਘੁੱਟ ਪੀ ਕੇ ਚਿੜੀਆਂ ਵੇਖੋ ਬਾਜ ਵੰਗਾਰੇ, ਅੰਮ੍ਰਿਤ ਦੀ ਘੁੱਟ ਪੀ ਕੇ ਚਿੜੀਆਂ ਵੇਖੋ ਬਾਜ ਵੰਗਾਰੇ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ, ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਰਖਵਾਇਆ ਸੀ ਵਿੱਚ ਕਿਲੇ ਦੇ ਜਦੋਂ ਨਗਾਰਾ ਮੜਕੇ, ਸੁਣ ਕੇ ਉਸ ਦੀ ਗੂੰਜ ਆਕਾਸ਼ੀ ਪਹਾੜੀਆਂ ਦੇ ਦਿਲ ਧੜਕੇ।
ਰਖਵਾਇਆ ਸੀ ਵਿੱਚ ਕਿਲੇ ਦੇ ਜਦੋਂ ਨਗਾਰਾ ਮੜਕੇ। ਸੁਣ ਕੇ ਉਸ ਦੀ ਗੂੰਜ ਆਕਾਸ਼ੀ ਪਹਾੜੀਆਂ ਦੇ ਦਿਲ ਧੜਕੇ। ਬਾਦਸ਼ਾਹ ਦੀ ਨੀਂਦ ਉਡੀ ਜਦੋਂ ਲੱਗੀ ਚੋਟ ਨਗਾਰੇ। ਬਾਦਸ਼ਾਹ ਦੀ ਨੀਂਦ ਉਡੀ ਜਦੋਂ ਲੱਗੀ ਚੋਟ ਨਗਾਰੇ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਸਤਿ ਸ੍ਰੀ ਅਕਾਲ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਜਿੱਤ ਸਕੇ ਨਾ ਜੰਗ ਜਦ ਦੁਸ਼ਮਣ ਫਿਰਿਆ ਮਤਾ ਪਕਾਇਆ। ਝੂਠੀਆਂ ਕਸਮਾਂ ਖਾ ਕੇ ਬੁਜ਼ਦਿਲਾਂ ਅਨੰਦਪੁਰ ਸ਼ਹਿਰ ਛੁਡਵਾਇਆ। ਜਿੱਤ ਸਕੇ ਨਾ ਜੰਗ ਜਦ ਦੁਸ਼ਮਣ ਫਿਰਿਆ ਮਤਾ ਪਕਾਇਆ। ਝੂਠੀਆਂ ਕਸਮਾਂ ਖਾ ਕੇ ਬੁਜ਼ਦਿਲਾਂ ਅਨੰਦਪੁਰ ਸ਼ਹਿਰ ਛੁਡਵਾਇਆ। ਤਖਤ ਤਾਜ ਸਭ ਛੱਡ ਕੇ ਪਹੁੰਚੇ ਸਰਸਾ ਨਦੀ ਕਿਨਾਰੇ। ਤਖਤ ਤਾਜ ਸਭ ਛੱਡ ਕੇ ਪਹੁੰਚੇ ਸਰਸਾ ਨਦੀ ਕਿਨਾਰੇ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਤੋੜ ਕੇ ਖਾਧੀਆਂ ਕਸਮਾਂ ਕੀਤੀ ਜ਼ਾਲਮਾਂ ਫਿਰ ਚੜ੍ਹਾਈ। ਸਰਸਾ ਨਦੀ ਕਿਨਾਰੇ ਸਿੰਘਾਂ ਡਟ ਕੇ ਤੇਗ ਵਾਹੀ। ਤੋੜ ਕੇ ਖਾਧੀਆਂ ਕਸਮਾਂ ਕੀਤੀ ਜ਼ਾਲਮਾਂ ਫਿਰ ਚੜ੍ਹਾਈ। ਸਰਸਾ ਨਦੀ ਕਿਨਾਰੇ ਸਿੰਘਾਂ ਡਟ ਕੇ ਤੇਗ ਵਾਹੀ। ਮਾਂ ਗੁਜਰੀ ਦੋ ਨਾਲ ਵਿਛੜ ਗਏ ਛੋਟੇ ਰਾਜ ਦੁਲਾਰੇ। ਮਾਂ ਗੁਜਰੀ ਦੋ ਨਾਲ ਵਿਛੜ ਗਏ ਛੋਟੇ ਰਾਜ ਦੁਲਾਰੇ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਵਿੱਚ ਗੜ੍ਹੀ ਚਮਕੌਰ ਜ਼ਾਲਮਾ ਫਿਰਿਆ ਘੇਰਾ ਪਾਇਆ। ਲੱਖਾਂ ਲੱਖਾਂ ਨਾਲ ਸੀ ਉੱਥੇ ਕੱਲਾ ਸਿੰਘ ਲੜਾਇਆ। ਵਿੱਚ ਗੜ੍ਹੀ ਚਮਕੌਰ ਜ਼ਾਲਮਾ ਫਿਰਿਆ ਘੇਰਾ ਪਾਇਆ। ਲੱਖਾਂ ਲੱਖਾਂ ਨਾਲ ਸੀ ਉੱਥੇ ਕੱਲਾ ਸਿੰਘ ਲੜਾਇਆ। ਵਾਰ ਕੇ ਦੋਵੇਂ ਜਿਗਰ ਦੇ ਟੋਟੇ ਛੱਡੇ ਗੁਰਾਂ ਜੈਕਾਰੇ।
ਬੋਲੇ
ਸਤਿ ਸ੍ਰੀ ਅਕਾਲ। ਵਾਰ ਕੇ ਦੋਵੇਂ ਜਿਗਰ ਦੇ ਟੋਟੇ, ਛੱਡੇ ਗੁਰਾਂ ਜੈਕਾਰੇ। ਮਾਂ ਗੁਜਰੀ ਦੇ ਹੀਰਿਆ, ਤੇਰੇ ਚੋਜ ਨਿਆਰੇ। ਮਾਂ ਗੁਜਰੀ ਦੇ ਹੀਰਿਆ, ਤੇਰੇ ਚੋਜ ਨਿਆਰੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਫਿਰ ਸਮਾਂ ਬਣਿਆ ਆਪ ਜੀ ਦੇ ਦਰਸ਼ਨ ਦੀਦਾਰੇ ਜ਼ਰੂਰ ਕਰਾਂਗੇ। ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ। ਚੜ੍ਹਦੀ ਕਲਾ ਵਾਲਾ ਜੈਕਾਰਾ, ਗੱਜ ਕੇ ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ, ਫਤਿਹ ਪਾਵੇ। ਨੀਲੇ ਦੇ ਅਸਵਾਰ, ਨੀਲੀਆਂ ਫੌਜਾਂ ਦੇ ਮਾਲਕ, ਬਾਜਾਂ ਵਾਲੇ, ਤਾਜਾਂ ਵਾਲੇ, ਸ਼ਾਹੇ ਸ਼ਹਿਨਸ਼ਾਹ, ਦੇਗ ਤੇਗ ਕੇ ਧਨੀ, ਮਹਾਨ ਕਵੀ, ਮਹਾਨ ਘੋੜਸਵਾਰ, ਮਹਾਨ ਤੀਰੰਦਾਜ਼ੀ ਦੇ ਮਾਲਕ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।